ਜਿਹੜਾ ਬੰਦਾ ਪਿੰਡ ਦਾਤੇ ਦਾ ਸੰਤੋਖ ਸਿੰਘ ਸੋਖੀ, ਜਿਹੜਾ ਕਿ ਪਰਸੋਂ ਤੋਂ ਲਾਪਤਾ ਹੋਇਆ ਸੀ ਭੇਤ ਭਰੇ ਹਾਲਾਤਾਂ ਦੇ ਵਿੱਚ, ਅੱਜ ਉਹਦੀ ਲਾਸ਼ ਆ ਬਿਸਤ ਦੁਆਬਾ ਨਹਿਰ ਦੇ ਵਿੱਚ ਮਿਲ ਗਈ ਆ। ਤਾਂ ਜਿਹੜੀ ਤੁਸੀਂ ਆ ਵਿੱਚ ਫਸੀ ਆ, ਅੱਧਾ ਕੁ ਕਿਲੋਮੀਟਰ ਕੋਟਕਪੂਰੇ ਵੱਲ ਨੂੰ ਉਹਦੀ ਸਕੂਟਰੀ ਵੀ ਪਈ ਹੈ ਨਹਿਰ ਦੇ ਵਿੱਚ। ਤਾਂ ਸੋਸ਼ਲ ਮੀਡੀਆ ਤੇ ਬਹੁਤ ਵੀਡੀਓ ਵਾਇਰਲ ਹੋਈ ਹੋਈ ਸੀ। ਸੰਤੋਖ ਸਿੰਘ ਸੋਖੀ ਜੀ, 108 ਸੰਤ ਬਾਬਾ ਹਰੀ ਸਿੰਘ ਨੈਕੀ ਵਾਲਿਆਂ ਦੇ ਗੁਰਦੁਆਰੇ ਕੋਲ ਲਾਸ਼ ਮਿਲ ਗਈ ਆ। ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਜੀ। ਲੋਕ ਗੱਡੀਆਂ ਦੇ ਵਿੱਚ ਵੱਡੀ ਗਿਣਤੀ ਵਿੱਚ ਇੱਥੇ ਆਏ ਹੋ ਆ। ਹਵਾ ਵੀ ਬਹੁਤ ਚੱਲਦੀ ਆ ਔਰ ਮੀਂਹ ਵੀ ਬਹੁਤ ਪੈ ਰਿਹਾ। ਇਹ ਨੌਜਵਾਨ ਮੁੰਡਾ ਨਹਿਰ ਦੇ ਵਿੱਚ ਉਤਰਿਆ ਤੇ ਲਾਸ਼ ਨੂੰ ਚੱਕਣ ਲਈ, ਉਹਦੇ ਆ ਪੈਰਾਂ ਦੇ ਥੱਲੇ ਆ ਜੀ। ਕੂੜਾ ਕਰਕਟ ਉੱਤੇ ਆ ਗਿਆ। ਬੋਡੀ ਨੂੰ ਨਹਿਰ ਵਿੱਚੋਂ ਕੱਢ ਲਿਆ ਗਿਆ ਜੀ।
ਉਹ ਪੁਲੀ ਤੇ ਪਈ ਆ ਤਰਪਾਲ ਭਾਜੀ ਇੱਧਰ।